ਲੈ ਵੀ ਭਰਾਵੋ, ਲਾਈਨਮੈਨ ਵਾਲਾ ਕੰਮ ਵੀ ਖਤਰੇ ਵਾਲਾ ਹੀ ਆ। ਇੱਧਰ ਬਾਈ ਹਰਜੀਤ ਅੱਜ ਆਪਣੇ ਬਾਦਰੇ ਡਿਊਟੀ ਆ ਬਾਈ ਦੀ, ਤੇ ਇੱਧਰ ਟਰਾਂਸਫਾਰਮ ਤੇ ਥੋੜ੍ਹਾ ਫਾਲਟ ਸੀਗਾ ਤੇ ਅਰਥ ਕਰੀ ਜਾਂਦਾ ਬਾਈ। ਬਹੁਤ ਔਖੀ ਹੈ ਨਾ ਯਾਰ ਆਹ ਕੰਮ ਵੀ, ਜ਼ਿੰਦਗੀ ਨਾਲ ਕਦੋਂ ਵੀ ਉਹ ਹੋ ਸਕਦਾ ਹਨਾ। ਤੇ ਅਗਲਾ ਕਹਿ ਦਿੰਦਾ ਬਿਜਲੀ ਵਾਲਾ ਕੰਮ ਆ ਭਰਾਵੋ, ਪੂਰਾ ਮੌਤ ਨੂੰ ਮਖੌਲ ਵਾਲਾ ਕੰਮ ਹੀ ਹੋਇਆ ਪਿਆ। ਇੱਧਰ ਅਰਥ ਕਰਨ ਆਏ ਸੀਗੇ ਅੱਗੇ ਟਰਾਂਸਫਾਰਮ 'ਚ ਜਿਹੜੇ ਆਪਣੇ ਫਾਲਟ ਆ, ਉਦੋਂ ਬਾਅਦ ਉਹਨੂੰ ਚੈੱਕ ਕੀਤਾ ਜਾਊਗਾ। ਇਹ ਬਾਈ ਕੋਲੇ ਸੰਗਲੀ ਬਣਾਈ ਹੋਈ ਇੱਧਰ ਨਾਲ ਖਿੱਚ ਦੇ ਲਾ ਕੇ ਨਾ ਉਹ, ਤੇ ਹੁਣ ਤਾਰਾਂ ਦੇ ਉੱਪਰ ਕੀਤਾ ਜਾਣਾ ਜਿਹੜਾ ਅਰਥ, ਤਾਂ ਕਿ ਜਦੋਂ ਕੰਮ ਕਰਦੇ ਕੋਈ ਦਿੱਕਤ ਨਾ ਆਵੇ। ਇਹ ਆ ਬਈ ਲੈ ਵੀ ਮਿੱਤਰੋ, ਆਹ ਕਰਤਾ ਬਾਈ ਨੇ ਅਰਥ, ਤੇ ਅੱਗੇ ਜਾ ਕੇ ਆਪਾਂ ਕਰਦੇ ਹਾਂ ਹੁਣ ਟਰਾਂਸਫਾਰਮ ਦਾ ਕੰਮ। ਬਹੁਤ ਇਮਾਨਦਾਰ ਤੇ ਤਨਦੇਹੀ ਨਾਲ ਬਾਈ ਹਰਜੀਤ ਵਰਗੇ ਡਿਊਟੀ ਨਿਭਾਉਂਦੇ ਆ। ਧੰਨਵਾਦ ਆ ਭਰਾਵਾਂ ਦਾ।